ਸੁਖਬੀਰ ਬਾਦਲ ਤੇ ਹਮਲਾ ਕੀ ਹੋਇਆ, ਸਾਰੇ ਭੂੰਡ ਖੱਖਰਾਂ ਤੋਂ ਉੱਠ ਕੇ ਆ ਗਏ। ਇਹੋ ਜੀ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਸੇਕਿਆ ਜਾਵੇ। ਕਿਉਂ ਜੀ? ਉਹਨੇ ਗੁਰੂ ਰਾਮਦਾਸ ਦੇ ਘਰ ਵਿੱਚ ਹਮਲਾ ਕੀਤਾ ਆਣ ਕੇ। ਜਿਹੜੇ ਤੁਹਾਡੇ ਟਾਸਕ ਫੋਰਸ ਵਾਲੇ ਆ, ਉਹ ਕਿੱਥੇ ਜਾ ਕੇ ਹਮਲੇ ਕਰਦੇ ਹੁੰਦੇ ਭਾਈ? ਉਹਨਾਂ ਨੂੰ ਨਹੀਂ ਛੇਕਿਆ ਗਿਆ। ਜਦੋਂ ਤੁਹਾਡੇ ਬਾਦਲ ਕਿਆਂ ਨੇ ਇੰਦਰਾ ਨੂੰ ਚਿੱਠੀਆਂ ਲਿਖ ਲਿਖ ਕੇ ਪਾਈਆਂ ਸੀ ਕਿ ਸੰਤਾਂ ਨੂੰ ਫੜੋ, ਦਰਬਾਰ ਸਾਹਿਬ ਤੇ ਉਦੋਂ ਵੀ ਹਮਲਾ ਹੋਇਆ ਸੀ, ਉਦੋਂ ਗੁਰੂ ਰਾਮਦਾਸ ਦਾ ਘਰ ਨਹੀਂ ਸੀ? ਜਦੋਂ ਬਹਿਬਲ ਕਲਾਂ ਵਿੱਚ ਬਾਣੀ ਪੜ੍ਹਦਿਆਂ ਲੋਕਾਂ ਦੇ ਉੱਤੇ, ਬਾਣੀ ਪੜ੍ਹਦੀ ਸੰਗਤ ਦੇ ਉੱਤੇ ਗੰਦੇ ਪਾਣੀ ਦੇ ਬੁਛਾਰੇ ਮਾਰੇ ਗਏ, ਉਦੋਂ ਨਹੀਂ ਚੇਤਾ ਆਇਆ ਕਿਸੇ ਨੂੰ ਛੇਕਣਾ ਪੰਥ ਵਿੱਚੋਂ? ਜਦੋਂ ਬਾਣੀ ਪੜ੍ਹਦਿਆਂ ਦੇ ਉੱਤੇ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਇਹ ਕਹਿ ਕੇ ਖਹਿੜਾ ਛਡਾ ਲਿਆ ਕਿ ਅਣਪਛਾਤੀ ਪੁਲਿਸ, ਕਦੇ ਪੁਲਿਸ ਵੀ ਅਣਪਛਾਤੀ ਹੁੰਦੀ ਆ? ਉਦੋਂ ਨਾ ਤੁਹਾਨੂੰ ਚੇਤਾ ਕਿ ਉਹਨਾਂ ਨੂੰ ਪੰਥ ਵਿੱਚੋਂ ਸੇਕੀਏ ਬਾਦਲ ਕਿਆਂ ਨੂੰ, ਜਿਨ੍ਹਾਂ ਦੀ ਸਰਕਾਰ ਵਿੱਚ ਇਹ ਕੁਝ ਹੋ ਰਿਹਾ। ਭਾਈ ਨਰਾਇਣ ਸਿੰਘ ਹੁਣਾਂ ਦੀਆਂ ਤੁਸੀਂ ਸੇਵਾਵਾਂ ਵੇਖੋ, ਸਾਰੀ ਜ਼ਿੰਦਗੀ ਪੰਥ ਨੂੰ ਸਮਰਪਿਤ ਕਰਤੀ ਉਹਨਾਂ ਨੇ, ਤੇ ਦੋ ਚਾਰ ਭੜੂਏ ਉੱਠ ਕੇ ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਰਦੇ ਆ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਬਾਦਲ ਤੇ ਮਾੜੀ ਜਿਹੀ ਚੁੰਡੀ ਵੱਢੀ ਗਈ ਤੇ ਤੁਹਾਨੂੰ ਚੇਤਾ ਆ ਗਿਆ ਪੰਥ ਚੋਂ ਛੇਕਣ ਦਾ। ਤੇ ਜਿਹੜੇ ਤੁਸੀਂ ਕਰਤੂਤਾਂ ਕੀਤੀਆਂ, ਜੇ ਬਾਦਲ ਨੇ ਮਾਫੀ ਮੰਗ ਲਈ ਹੈ, ਮੰਨ ਲਿਆ ਮੰਗ ਲਈ, ਤੇ ਜਿਹੜੇ ਇਹਦੇ ਕਰਕੇ ਪੰਥ ਵਿੱਚੋਂ ਕੱਢੇ ਨੇ ਅੱਗੇ ਪੰਜ ਪਿਆਰੇ ਜਿਹੜੇ ਮੁਲਤਵੀ ਕੀਤੇ ਗਏ ਆ, ਕੀ ਉਹਨਾਂ ਨੂੰ ਵਾਪਸ ਬੁਲਾਉਣ ਵਾਸਤੇ ਕੋਈ ਮਤਾ ਪਾਸ ਕੀਤਾ? ਜਿਹੜੇ ਸਿੰਘ ਸਾਹਿਬ ਅਰਦਾਸੀਏ ਕੱਢੇ ਆ, ਕੀ ਉਹਨਾਂ ਨੂੰ ਵਾਪਸ ਬੁਲਾਉਣ ਵਾਸਤੇ ਮਤਾ ਪਾਸ ਕੀਤਾ? ਕੱਢਿਆ ਤੇ ਇਸੇ ਕਰਕੇ ਨਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਮਾਫੀਨਾਮੇ ਦੀ ਗੱਲ ਕੀਤੀ ਵੀ ਗਲਤ ਹੋਇਆ ਵਾ, ਤੇ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਫਿਰ? ਪਹਿਲਾਂ ਉਹਨਾਂ ਨੂੰ ਬੁਲਾਓ, ਫਿਰ ਛੇਕਣ ਦੀ ਗੱਲ ਕਰਿਓ। ਨਾਲੇ ਦੁੱਕੀ ਦੁੱਕੀ ਦੇ ਬੰਦੇ ਤੁਰ ਪੈਂਦੇ ਆ ਪੰਥ ਛੇਕਣ। ਪੰਥ ਤੁਹਾਡੇ ਪਿਓ ਦਾ? ਇਹ ਪੰਥ ਉਹਦਾ ਹੀ ਆ ਜਿਹਨੇ ਉਹਦੀ ਸੇਵਾ ਲਾਈ ਸੀ। ਅੱਗੇ ਬਾਕੀ ਹੋਣਾ ਉਹੀ ਹੈ ਜੋ ਪ੍ਰਮਾਤਮਾ ਕਰਦਾ। ਜਿੰਨੀ ਕਿਸੇ ਦੀ ਲਿਖੀ ਉਹਨੇ ਭੋਗਣੀ ਆ, ਉਹ ਜੋ ਪ੍ਰਮਾਤਮਾ ਨੂੰ ਮਨਜ਼ੂਰ ਉਹੀ ਹੋਣਾ। ਪਰ ਤੁਸੀਂ ਕੋ ਭੁੰਡੋ ਖੱਖਰਾਂ ਚੋਂ ਨਿਕਲ ਕੇ ਆਣ ਕੇ ਤੇ ਡੰਗ ਮਾਰਦੇ ਫਿਰਦੇ, ਤੁਹਾਡੇ ਕਿਆ ਕੁਝ ਨਹੀਂ ਹੋਣਾ।